ਆਪਣੀ ਹੋਂਦ ਬਣਾਏ ਰੱਖਣ ਲਈ ਸੰਘਰਸ਼ ਬਹੁਤ ਜ਼ਰੂਰੀ ਹੈ। ਉਹ ਕਦੀ ਕਾਮਯਾਬ ਨਹੀਂ ਹੁੰਦੇ ਜਿਹੜੇ ਜਾਂ ਤਾਂ ਸੰਘਰਸ਼ ਸ਼ੁਰੂ ਹੀ ਨਹੀਂ ਕਰਦੇ ਜਾਂ ਤੋੜ ਸਿਰੇ ਤੱਕ ਨਹੀਂ ਕਰਦੇ। ਨਾਲੇ ਹਾਰ ਉਸ ਵੇਲੇ ਇਨਸਾਨ ਦੀ ਹੁੰਦੀ ਆ ਜਿਸ ਵੇਲੇ ਅਸੀਂ ਹਾਰ ਮੰਨ ਲੈਂਦੇ ਆ। ਸੋ ਸੰਘਰਸ਼ ਨੂੰ ਕਦੇ ਵਿਚਾਲੇ ਨਹੀਂ ਛੱਡਣਾ। ਸਾਡੇ ਤਿੰਨਾਂ ਵੀਰਾਂ ਵੱਲੋਂ ਨਵੇਂ ਖਿੜਦੇ ਫੁੱਲਾਂ ਦੇ ਨਾਂ ਇੱਕ ਗੀਤ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
बात ऐसी है कि ये जो आंदोलन है, ये किसी पार्टी का नहीं है, ये आंदोलन किसी एक गांव का नहीं है, ये पूरी कम्युनिटी की समस्या को लेकर जो आंदोलन शुरू हुआ है। तो मैं एक बात बताना चाहता हूँ, आंदोलन शुरू ही क्यों हुआ?
ਦੇਖ ਲਿਖਦੇ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ ਹਵਾਵਾਂ ਦੇ ਵੀ ਰੁੱਖ, ਲਾ ਕੇ ਸੋਚਾਂ ਨੂੰ ਉਕਾਬਾਂ ਵਾਲੇ ਖੰਭ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਤੋਂ ਬੋਲ ਰਹੇ ਹੋ?
ਬੇੜੇ ਤੋਂ।
ਬੇੜੇ ਤੋਂ। ਕਿਉਂ ਇੱਥੇ ਕਿਉਂ ਰੁਕੇ ਹੈਗੇ ਬੇੜੇ ਦੇ?
ਸਰ, ਸਕੂਲ ਦੇ ਮਾਸਟਰ ਨਹੀਂ ਆਏ, ਸਾਡੀ ਛੁੱਟੀ ਅੱਜ।
ਛੁੱਟੀ ਹੈਗੀ ਹੈ। ਕਿਉਂ ਕਿਉਂ ਬੇਟੇ ਨਹੀਂ ਆਏ ਮਾਸਟਰ?
ਖੱਡ ਬੜੀ ਆਈ ਹੈ।
ਹਾਂਜੀ?
ਖੱਡ ਬਹੁਤ ਆਈ ਹੈ।
ਖੱਡ ਬਹੁਤ ਆਈ ਹੈ। ਦੋਸਤੋ, ਬਿਲਕੁਲ ਬੱਚੇ ਜਿਹੜੇ ਨੇ ਖੜੇ ਨੇ। ਮੈਂ ਵੀ ਇੱਥੇ ਆਇਆ ਸੀ। ਆ ਆਹ ਦੇਖੋ, ਦੌਲਤਪੁਰ ਬੇੜਾ ਤੇ ਵਾੜੀ ਖੱਡ ਦੀ ਜਿਹੜੀ ਆ ਖੱਡ ਹੈਗੀ ਹੈ, ਬਿਲਕੁਲ ਲੱਪਾ ਲੱਪ।
ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ।
ਜਾ ਕੇ ਦਾਨਾਬਾਦ ਸੌਂਦਾ ਕਿਵੇਂ ਟੁੱਟ ਜਾਂਦੇ ਤੀਰ।
ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ।
ਜਾ ਕੇ ਦਾਨਾਬਾਦ ਸੌਂਦਾ ਕਿਵੇਂ ਟੁੱਟ ਜਾਂਦੇ ਤੀਰ।
ਆਪਣੇ ਹੱਥਾਂ ਦੇ ਨਾਲ ਲਿਖੋ ਤਕਦੀਰ, ਲੱਗੇ ਲਿਖਣ ਦਲੇਰਾਂ ਵਾਲਾ ਢੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ
ਮੈਮ, ਮੇਰਾ ਨਾਮ ਮਾਨਸੀ ਠਾਕੁਰ ਹੈ। ਕੁਕਾਨੇਰ ਤੋਂ ਜਿਹੜੀ ਕੁੜੀ ਸਰੋਜ ਕੁਮਾਰੀ ਇਸ ਮਰਨ ਵਰਤਨ ਤੇ ਬੈਠੀ ਹੈ, ਅਸੀਂ ਸਾਰੇ ਉਹਦੇ ਨਾਲ ਹੈ, ਕਿਉਂਕਿ ਜੋ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ, ਉਹੀ ਸਾਨੂੰ ਆ ਰਹੀਆਂ। ਸਾਨੂੰ ਪਤਾ ਅਸੀਂ ਅ, ਆਪਣੀ ਪੜ੍ਹਾਈ ਪੂਰੀ ਕੀਤੀ ਹੈ, ਅਸੀਂ ਕਿਹੜੇ ਢੰਗ ਨਾਲ ਕੀਤੀ ਹੈ। ਸੋ ਅਸੀਂ ਉਹਨਾਂ ਦੇ ਸਮਰਥਨ ਵਿੱਚ ਹਾਂ। ਧੰਨਵਾਦ।
ਗਿੱਲ ਰੌਂਦ ਆ।